ਇੱਕ ਵਿਚਾਰ ਅੱਜ ਹੋਰ ਜ਼ਰੂਰੀ ਕਰਨ ਵਾਲੇ ਹੈ। ਕਦੀ ਵੀ ਆਪਣੀ ਤੁਲਨਾ ਕਿਸੇ ਨਾਲ ਨਾ ਕਰੋ, ਕਿਉਂਕਿ ਤੁਸੀਂ ਜੇ ਚਾਰ ਪੰਜ ਭੈਣ ਭਰਾ ਹੋ, ਤੁਹਾਡੇ ਨੈਣ ਨਕਸ਼, ਤੁਹਾਡੇ ਫਿੰਗਰਪ੍ਰਿੰਟਸ, ਤੁਹਾਡੀਆਂ ਅੱਖਾਂ, ਤੁਹਾਡਾ ਰੰਗ ਰੂਪ ਪੰਜਾਂ ਨਾਲ ਨਹੀਂ ਮਿਲਦਾ। ਇਹ ਤੋਂ ਭਾਵ ਇਹ ਹੈ ਕਿ ਪਰਮਾਤਮਾ ਇੱਕ ਜੈਸੀ ਚੀਜ਼ ਦੂਜੀ ਬਣਾਉਂਦਾ ਹੀ ਨਹੀਂ। ਜੇ ਤਨ ਕਰਕੇ ਅਸੀਂ ਕਿਸੇ ਦੇ ਸਮਾਨ ਅੰਤਰ ਨਹੀਂ ਹੋ ਸਕਦੇ, ਤੇ ਕਿਸਮਤ ਕਰਕੇ, ਵਿਚਾਰਾਂ ਕਰਕੇ, ਭਾਵਨਾ ਕਰਕੇ ਅਸੀਂ ਕਿਸੇ ਨਾਲ ਕਿਸ ਤਰ੍ਹਾਂ ਸਮਾਨ ਅੰਤਰ ਹੋ ਸਕਦੇ, ਬਰਾਬਰ ਹੋ ਸਕਦੇ? ਇਸ ਕਰਕੇ ਜੋ ਪਰਮਾਤਮਾ ਸਾਡੀ ਕਰਮ ਭੂਮੀ ਔਰ ਸਾਡੇ ਜੀਵਨ ਨੂੰ ਸੋਚ ਕੇ ਦਿੰਦਾ, ਉਹ ਹੀ ਸਹੀ ਹੈ। ਕਦੀ ਵੀ ਦੂਸਰੇ ਦੀ ਰੀਸ ਨਾ ਕਰੋ, ਉਹਦੇ ਕੋਲ ਆਹ ਵਾ, ਉਹਦੇ ਕੋਲ ਆਹ ਚੀਜ਼ ਹੈ, ਮੇਰੇ ਕੋਲ ਨਹੀਂ ਹੈ। ਨਾ ਬਈ, ਜਿੰਨੀ ਚੀਜ਼ ਜਿੰਨੀ ਸਾਨੂੰ ਚਾਹੀਦੀ ਹੈ, ਜੋ ਸਾਡੇ ਲਈ ਸਹੀ, ਸਾਨੂੰ ਪਰਮਾਤਮਾ ਨੇ ਦਿੱਤੀ ਹੈ। ਇਸ ਲਈ ਦੂਸਰੇ ਦੀ ਚੀਜ਼ ਦੇਖ ਕੇ, ਦੂਸਰੇ ਨੂੰ ਮਿਲਿਆ ਹੋਇਆ ਕੋਈ ਵੀ ਫਲ ਦੇਖ ਕੇ ਆਪਣੇ ਆਪ ਨੂੰ ਮਨ ਦੇ ਵਿੱਚ ਉਦਾਸ ਨਾ ਹੋਈਏ। ਜੋ ਪਰਮਾਤਮਾ ਨੇ ਸਾਨੂੰ ਦਿੱਤਾ, ਬਹੁਤ ਕੁਝ ਦਿੱਤਾ, ਉਸ ਨੂੰ ਬਹੁਤ ਕਰਕੇ ਜਾਣੀਏ। ਕਦੀ ਵੀ ਮਨ ਦੇ ਵਿੱਚ ਉਦਾਸੀ ਨਾ ਲਿਆਈਏ ਕਿ ਫਲਾਣਾ ਬੰਦਾ ਕਰਮ ਇੱਦਾਂ ਦੇ ਕਰਦਾ, ਉਹਨੂੰ ਆਹ ਕੁਝ ਮਿਲਿਆ। ਵੈਸੇ ਦੁਨਿਆਵੀ ਜੋ ਵੀ ਕੁਝ ਮਿਲਿਆ ਇੱਥੇ ਰਹਿ ਜਾਣਾ। ਕਿਸੇ ਨੂੰ ਮਿਲ ਕੇ ਵੀ ਹੰਢਾਉਣਾ ਨਹੀਂ ਮਿਲਦਾ, ਕਿਸੇ ਕੋਲ ਹੈ ਵੀ ਨਹੀਂ, ਪਰ ਉਹਦੇ ਅੰਦਰ ਸਿਦਕ ਬਣ ਜਾਂਦਾ।